ਇੱਕ ਗਿੱਦੜ ਤੀ ਭਾਈ, ਉਹ ਕਿਤੇ ਫਲਾਫੇ ਚੱਟਣ ਵਗ ਗਿਆ ਰੂੜੀ ਤੇ, ਉਹਦੇ ਮਗਰ ਫਲਾਫਾ ਲੱਗ ਗਿਆ, ਗੁੜ ਵਾਲਾ ਲਿਬੜਿਆ ਹੋਇਆ। ਜਦੋਂ ਗਿੱਦੜ ਗਿਆ ਘੋਰਨੇ ਤੇ, ਗਿੱਦੜੀ ਕਹਿੰਦੀ, ਜੀ ਤੁਹਾਡੇ ਮਗਰ ਕੀ ਹੈ? ਉਹਨੇ ਦੇਖਿਆ ਵੀ ਹੁਣ ਕੀ ਦੱਸੀਏ ਇਹਨੂੰ। ਕਹਿੰਦਾ, ਮੇਰੇ ਮਗਰ ਨੰਬਰ ਪਲੇਟ ਲੱਗੀ ਹੋਈ ਹੈ ਇਹ। ਕਹਿੰਦੀ, ਕਾਹਦੇ? ਕਹਿੰਦਾ, ਅੱਜ ਤੋਂ ਮੈਂ ਪ੍ਰਧਾਨ ਐ। ਕਹਿੰਦੀ, ਗਿੱਦੜੀ ਤੀ ਸੂਣ ਵਾਲੀ। ਕਹਿੰਦੀ, ਜੇ ਪ੍ਰਧਾਨ ਐ, ਮੇਰਾ ਮਾਸ ਖਾਣ ਨੂੰ ਜੀ ਕਰਦਾ ਹੈ। ਚਲੋ ਆਪਾਂ ਸ਼ਿਕਾਰ ਖੇਡ ਕੇ ਆਈਏ। ਗਿੱਦੜ ਚੱਲ ਪਿਆ ਕਹਿ ਕੇ, ਹੁਣ ਕਹਿ ਬੈਠਾ ਉਹਨੂੰ। ਕਹਿੰਦਾ ਕਿ ਵੀ ਜੋ ਤੁਰਿਆ ਜਾਂਦਾ ਹੈ, ਹੁਣ ਮੂਹਰੇ ਕੁੱਤਿਆਂ ਦਾ ਟੋਲਾ ਖੜ੍ਹਾ ਹੈ। ਕੁੱਤਿਆਂ ਦਾ ਟੋਲਾ ਖੜ੍ਹਾ ਹੈ, ਉਹਨੇ ਗਿੱਦੜ ਨੇ ਚੱਡਿਆਂ 'ਚ ਲੈ ਲਈ ਪੂਛ। ਕਹਿੰਦੀ, ਜੀ ਗੱਲ ਸੁਣੋ ਮੇਰੀ, ਤੁਸੀਂ ਹੋ ਪ੍ਰਧਾਨ, ਡਰੋ ਨਾ, ਮੈਂ ਸੋਥੋਂ ਮੂਹਰੇ ਜਾਂਦੀ ਹਾਂ, ਚਲੋ। ਉਹ ਗਿੱਦੜ ਬੋਲਦਾ, ਕਹਿੰਦਾ, ਮਗਰ ਰਹਿ ਮੈਥੋਂ। ਕਹਿੰਦੀ, ਕਿਉਂ? ਕਹਿੰਦਾ, ਮੈਂ ਤੈਨੂੰ ਦੱਸੂ ਕੋਈ ਨਾ। ਥੋੜ੍ਹਾ ਜਿਹਾ ਨੇੜੇ ਵਗ ਕੇ ਕੁੱਤਿਆਂ ਦੀ ਪੈ ਗਿਆ ਨਿਗਾਹ। ਜਦੋਂ ਆ ਗਏ ਗਿੱਦੜ ਕੰਨੀ, ਗਿੱਦੜ ਨੇ ਲਾ ਤੀ ਝੂਟੀ। ਉਹ ਗਿੱਦੜੀ ਕਹੀ ਕਰੀ ਜਾਵੇ ਖੜ੍ਹੀ, ਅਰੇ ਨੂੰ ਜੀ ਨੰਬਰ ਪਲੇਟ ਦਿਖਾਓ ਆਪਣੀ, ਤੁਸੀਂ ਪ੍ਰਧਾਨ ਹੋ। ਕਹਿੰਦਾ, ਆ ਜਾ, ਆ ਜਾ, ਭੱਜਿਆ ਤਾਂ ਅਨਪੜ੍ਹ ਨੇ। ਆ ਜਾ ਘੋਰਨੇ ਨੂੰ ਆ ਜਾ, ਹੁਣ ਖੱਦੂ ਮੂੰਹ ਉਧੇੜ ਦੇਣਗੇ। ਫਿਰ ਜਦੋਂ ਆਈ ਉਹ ਗਿੱਦੜੀ ਘੋਰਨੇ ਤੇ ਆ ਗਈ, ਕਹਿੰਦੀ, ਜੀ ਤੁਸੀਂ ਪ੍ਰਧਾਨ ਹੋ, ਤੁਹਾਡੇ ਨੰਬਰ ਪਲੇਟ ਲੱਗੀ ਆ, ਤੁਸੀਂ ਦਿਖਾ ਦਿੰਦੇ। ਉਹਨੂੰ ਲਾਹ ਕੇ ਉਹਨਾਂ ਕਹਿੰਦਾ, ਨੰਬਰ ਪਲੇਟ ਨਹੀਂ ਹੈਗੀ। ਕਹਿੰਦਾ, ਕਿਉਂ? ਕਹਿੰਦਾ, ਮੈਂ ਤਾਂ ਗੁੜ ਚੱਟਣ ਗਿਆ ਤੀ, ਗੁੜ ਵਾਲਾ ਫਲਾਫਾ ਲੱਗਿਆ ਤੀ ਮੇਰੇ, ਕੋਈ ਪ੍ਰਧਾਨ ਪੁੱਧੂ ਨਹੀਂ, ਐਵੇਂ ਨਾ ਖੱਦੂ ਮੂੰਹ ਉਧੇੜਾ ਲਈਂ ਉੱਥੇ ਪਿੰਡ ਆਪਦਾ। ਕਹਿੰਦਾ, ਕਿਉਂ? ਕਹਿੰਦੀ, ਕੁੱਤਾ ਕਹਿੰਦਾ ਕਿਤੇ ਪੜ੍ਹਿਆ ਹੁੰਦਾ? ਕਹਿੰਦਾ, ਪੜ੍ਹਾਈ ਵੀ ਮੂਹਰੇ ਚੱਲਦੀ ਹੈ ਪ੍ਰਧਾਨਗੀ ਵੀ। ਜੇ ਪੜ੍ਹੇ ਹੁੰਦੇ, ਕਹਿੰਦਾ, ਫੇਰ ਮੈਂ ਮੂਹਰੇ ਖੜਦਾ ਉਹਨਾਂ ਦੇ, ਇਹ ਤਾਂ ਸਾਰੇ ਅਨਪੜ੍ਹ ਨੇ। ਕਹਿੰਦਾ, ਵੜ ਘੋਰਨੇ ਚ। ਇਹ ਤਾਂ ਐਂ ਚੁਟਕਲੇ ਜਿਹੇ ਨੇ ਬਸ ਇਹ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਉੱਥੋਂ ਸ਼ੁਰੂ ਕਰਦੇ ਹਾਂ ਆਪਾਂ ਜਿੱਥੋਂ ਅਧੂਰੀ ਰਹੀ ਸੀ। ਬਿਕਰਮਾਜੀਤ ਦਾ ਤਖਤ ਦਾ ਪਾਵਾ ਚੌਥਾ ਜਵਾਬ ਦੇ ਰਿਹਾ ਰਾਜੇ ਨੂੰ। ਕਹਿੰਦਾ, ਰਾਜਨ, ਬਿਕਰਮਾਜੀਤ ਇਹੀ ਜਿਹੀ ਚੀਜ਼ ਤੀ, ਜਿਹੜਾ ਰਾਜਾ ਬਿਕਰਮਾਜੀਤ ਤੀ, ਕਹਿੰਦਾ ਧਰਮੀ ਤੇ ਹਾਮੀ ਪੁਰਸ਼ ਤੀ ਉਹ। ਜੇ ਉਹਦੇ ਵਰਗਾ ਬਣ ਜਾਏਗਾ, ਕਹਿੰਦਾ, ਤਾਂ ਸਾਡੇ ਤੇ ਚਰਨ ਧਰੀਂ, ਨਹੀਂ ਤੇਰੇ ਕੋਹੜ ਚੱਲ ਜੂ। ਉਹਨੇ ਫਿਰ ਰਾਜਾ ਨੂੰ ਚੌਥਾ ਪਾਵਾ ਜਵਾਬ ਦਿੰਦਾ ਹੈ। ਕਹਿੰਦਾ, ਇੱਕ ਸਮੇਂ ਦੀ ਗੱਲ ਹੈ, ਸਾਧੂ ਇਕੱਠੇ ਹੋ ਕੇ ਆ ਗਏ ਬਿਕਰਮਾਜੀਤ ਦੇ। ਕਹਿੰਦੇ ਵੀ ਅਸੀਂ ਜੱਗ ਕਰਨਾ ਹੈ, ਕਰਨਾ ਵੀ ਉਹ ਰਾਜੇ ਦੇ ਹੱਥੋਂ ਆ ਜਿਹੜਾ ਰਾਜਾ ਧਰਮੀ ਆ ਸਭ ਤੋਂ। ਉਹ ਕਹਿੰਦਾ ਵੀ ਪਲਵੇਹੇ ਤੇ ਘੁੰਮ ਜਾਓ, ਜਿਹਦਾ ਕੋਈ ਰਾਜਾ ਧਰਮੀ ਹੋਇਆ ਆਪੇ ਬੋਲ ਪਊ। ਕਹਿੰਦਾ ਵੀ ਚੰਗਾ। ਅੱਡੋ ਅੱਡ ਸਾਧੂ ਚੱਲ ਪਏ, 10 ਕਿਸੇ ਨੂੰ, ਪੰਜ ਕਿਸੇ ਪਾਸੇ ਤੁਰੇ ਫਿਰਦੇ ਰਹੇ ਨੇ। ਜਿਹੜੇ ਰਾਜੇ ਕੋਲੇ ਗੱਲ ਛੇੜਿਆ ਕਰਨ, ਹਰੇਕ ਰਾਜਾ ਕਹਿੰਦੇ ਵੀ ਸਾਥੋਂ ਧਰਮੀ ਤਾਂ ਬਿਕਰਮਾਜੀਤ ਹੈ। ਮੁੜ ਕੇ ਆ ਗਏ, ਕਹਿੰਦੇ ਜੀ ਰਾਜਾ ਸਭ ਤੋਂ ਧਰਮੀ ਬਿਕਰਮਾਜੀਤ ਰਾਜੇ ਨੂੰ ਦੱਸਿਆ। ਉਹ ਕਹਿੰਦਾ ਜੀ ਗੱਲ ਤਾਂ ਤੁਹਾਡੀ ਸੱਚੀ ਹੈ, ਬਿਕਰਮਾਜੀਤ ਰਾਜਾ ਹੈ ਧਰਮੀ, ਪਰ ਇੱਕ ਗਲਤੀ ਬਿਕਰਮਾਜੀਤ ਰਾਜੇ 'ਚ ਵੀ ਹੈ।
ਉਹ ਕਹਿੰਦਾ ਕਿਵੇਂ? ਕਹਿੰਦਾ ਉਸ ਸਮੇਂ ਦੇ ਵਿੱਚ ਜਿਸ ਵਕਤ ਬਿਕਰਮਾਜੀਤ ਭਗਤੀ ਕਰ ਰਿਹਾ ਸੀ, ਆਪਣਾ ਪੂਰਾ ਲਗਨ ਲੱਗਿਆ ਹੋਇਆ ਸੀ ਭਗਤੀ 'ਚ, ਉਸ ਵਕਤ ਇੱਕ ਕਬੂਤਰ ਦੀ ਝਾਂਜਰ ਖੜਕੀ। ਤਾਂ ਬਿਕਰਮਾਜੀਤ ਨੇ ਭਗਤੀ ਦਾ ਖਿਆਲ ਛੱਡ ਕੇ ਉਹ ਝਾਂਜਰ ਦਾ ਖਿਆਲ ਕਰਿਆ। ਕਹਿੰਦਾ ਐਡਾ ਦਾਗ ਉਹਨੂੰ ਬਿਕਰਮਾਜੀਤ ਨੂੰ ਲੱਗਿਆ ਹੋਇਆ ਸੀ। ਕਹਿੰਦਾ ਫਿਰ ਉਹ ਸਮਾਂ ਅੱਜ ਆ ਗਿਆ ਜੀ ਉਹ ਦਾਗ ਧੋਣ ਦਾ ਬਿਕਰਮਾਜੀਤ ਦਾ, ਅਸੀਂ ਬਿਕਰਮਾਜੀਤ ਰਾਜੇ ਨੂੰ ਮਿਲਾਂਗੇ। ਹੁਣ ਬੈਠਾ ਬਿਕਰਮਾਜੀਤ ਦੇ ਰਾਜੇ ਦੀ ਕਚਹਿਰੀ ਵਿੱਚ ਨੇ ਸਾਧੂ, ਬਿਕਰਮਾਜੀਤ ਕੁਰਸੀ ਤੇ ਬੈਠਾ ਹੈ। ਉਹ ਕਹਿੰਦਾ ਜੀ ਜੇ ਉਹ ਦਾਗ ਧੋਤਾ ਜਾਊ, ਤੁਹਾਨੂੰ ਬਿਕਰਮਾਜੀਤ ਦੀ ਦੱਸ ਮੈਂ ਪਾ ਦਿੰਦਾ। ਕਹਿੰਦਾ ਜੀ ਪਾਓ। ਕਹਿੰਦਾ ਜਿਹੜੀ ਕਚਹਿਰੀ ਵਿੱਚ ਬੈਠੇ ਹੋ, ਇਹ ਸਾਹਮਣੇ ਬਿਕਰਮਾਜੀਤ ਦੀ ਕਚਹਿਰੀ ਹੈ। ਉਹ ਕਹਿੰਦੇ ਜੀ ਵੀ ਐਂ ਕਰਕੇ ਫਿਰ ਅਸੀਂ ਤਾਂ ਇੱਕ ਸੋਗਦਾਨ ਲੈਣਾ, ਉਹ ਰਾਜੇ ਦੇ ਹੱਥੋਂ ਲੈਣਾ ਜਿਹੜਾ ਸਭ ਤੋਂ ਧਰਮੀ ਆ। ਉਹ ਕਹਿੰਦਾ ਜੀ ਪਹਿਲਾਂ ਮੇਰਾ ਦਾਗ ਧੋਵੋ, ਜਿਹੜਾ ਸੋਗਦਾਨ ਮੰਗੋਗੇ ਮੈਂ ਦੇਊਂਗਾ। ਕਹਿੰਦਾ ਵੀ ਠੀਕ ਹੈ। ਉਹਨੇ ਭਾਈ ਕਹਿੰਦਾ ਵੀ ਦੇਖ ਲਾ, ਉਹਨਾਂ ਨੇ ਸਾਰੇ ਸਾਧੂਆਂ ਨੇ ਇਕੱਠੇ ਹੋ ਕੇ ਅਰਦਾਸ ਬੇਨਤੀ ਕੀਤੀ ਮਾਲਕ ਮੂਹਰੇ ਵੀ ਮਾਲਕਾ, ਇਹਦਾ ਇੱਕ ਦਾਗ ਕੱਟ ਦੇ। ਦਾਗ ਇੱਕੋ ਹੀ ਸੀ ਬਿਕਰਮਾਜੀਤ ਨੂੰ। ਫਿਰ ਮਾਲਕ ਨੇ ਆਵਾਜ਼ ਦਿੱਤੀ, ਕਹਿੰਦਾ ਵੀ ਇੱਕ ਦਾਗ ਹੀ ਹੈ, ਉਹ ਤੁਸੀਂ ਕਟਾ ਦੋਗੇ, ਵੀ ਹਰ ਬੰਦਾ ਦਾਗੀ ਤਾਂ ਹੁੰਦਾ ਹੈ। ਉਹ ਕਹਿੰਦਾ ਨਹੀਂ ਜੀ, ਇੰਨੇ ਭਗਤਾਂ ਦੀ ਤਾਂ ਸੁਣਨੀ ਪਊ। ਸਿਆਣੇ ਕਹਿੰਦੇ ਫਿਰ ਰੱਬ ਮੋੜ ਨਹੀਂ ਸਕਦਾ ਭਗਤਾਂ ਦੀ। ਉਹਨੂੰ ਫਿਰ ਉਹਦਾ ਦਾਗ ਲਾਹੁਣਾ ਪੈ ਗਿਆ ਬਿਕਰਮਾਜੀਤ ਦਾ। ਬਿਕਰਮਾਜੀਤ ਬਿਨਾਂ ਦਾਗੀ ਗਿਆ ਫਿਰ। ਕਹਿੰਦਾ ਉਹਨੇ ਫਿਰ ਸਾਧੂਆਂ ਨੂੰ ਕਿਹਾ, ਕਹਿੰਦਾ ਵੀ ਮੇਰਾ ਦਾਗ ਤਾਂ ਲਹਾ ਤਾ, ਹੁਣ ਦੱਸੋ ਵੀ ਕੀ ਸੋਗਦਾਨ ਲੈਣਾ। ਉਹ ਕਹਿੰਦਾ ਵੀ ਅਸੀਂ ਲੈਣਾ ਹੈ ਤੇਰਾ ਰਤ। ਕਹਿੰਦਾ ਕੀ ਕਰਨਾ? ਕਹਿੰਦਾ ਵੀ ਜਿੱਥੇ ਵੀ ਅਸੀਂ ਕੋਈ ਮੰਨ ਕੇ ਚੱਲ ਪੁੰਨ ਧਰਮ ਕਰਦੇ ਆਂ, ਸਾਡਾ ਪੁੰਨ ਧਰਮ ਨਹੀਂ ਪੂਰ ਚੜ੍ਹਦਾ, ਸਾਡੇ ਦਾਨੋ ਹੁੰਦੇ ਨੇ ਰਾਖਸ, ਹਰਨਾਖਸ ਬੁੱਧੀ, ਕੋਈ ਹੱਡ ਸਿੱਟਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਜਾਣੀ ਕਿ ਦੀਨ ਭ੍ਰਸ਼ਟ ਹੁੰਦਾ ਸਾਡੇ। ਵੀ ਸਾਨੂੰ ਕਿਸੇ ਨੇ ਦੱਸਿਆ ਵੀ ਬਿਕਰਮਾਜੀਤ ਦਾ ਰਤ ਜਿੰਨੇ ਥਾਂ 'ਚ ਤੁਸੀਂ ਜੱਗ ਕਰਨਾ, ਓਨੇ ਥਾਂ ਦਾ ਕੋਟ ਵਗੜੋ, ਕੁੰਡਲ ਮਾਰੋ, ਵੀ ਜਿੱਥੇ ਬਿਕਰਮਾਜੀਤ ਦਾ ਰਤ ਵਗ ਗਿਆ, ਉੱਥੇ ਰਾਖਸ ਨਹੀਂ ਜਾਂਦਾ। ਤਾਂ ਕਹਿੰਦਾ ਫਿਰ ਉਹਨੇ ਬਿਕਰਮਾਜੀਤ ਨੇ ਕੀ ਕਰਿਆ ਨਾ, ਉਹਨਾਂ ਨੂੰ ਸਾਧੂਆਂ ਨੂੰ ਉਹਨਾਂ ਦੇ ਲੰਗਰ ਖਾਤਰ, ਭੋਜਨ ਖਾਤਰ ਜਿੱਥੇ ਮਰਜ਼ੀ ਲਾਉਣ, ਤਾਂ ਉਹਨੇ ਆਪਣੀ ਛਾਤੀ ਦਾ ਰਤ ਦਿੱਤਾ ਤੀ ਉਹਨੂੰ। ਕਹਿੰਦਾ ਜੇ ਤਾਂ ਰਾਜਿਆ ਸਾਧੂਆਂ ਖਾਤਰ ਆਪਣੀ ਛਾਤੀ ਚੀਰ ਲੇਗਾ, ਤਾਂ ਸਾਡੇ ਤੇ ਚਰਨ ਧਰੀਂ, ਨਹੀਂ ਤੇ ਕੋਹੜ ਚੱਲ ਜੂ। ਇਹ ਤਾਂ ਇੰਨਾ ਹੀ ਟੋਟਾ ਸੀ ਬਸ।